Waheguru ji ਕਾ ਖਾਲਸਾ, Waheguru ਜੀ ਕੀ ਫਤਿਹ। ਸੰਗਤ ਜੀ, ਦਰਸ਼ਨ ਕਰੋ ਦਾਦੀ ਮਹਾਂ ਸਤੀ ਜੀ ਵਿਖੇ ਚੱਲ ਰਹੇ ਲੰਗਰਾਂ ਦੀ ਸੇਵਾ ਦੇ। ਇਹ ਸੇਵਾ ਸਮੂਹ ਸੰਗਤ ਦਾ ਉਪਰਾਲਾ ਹੈ ਜੀ, ਜੋ ਕਿ ਹਰ ਮੱਸਿਆ ਤੇ ਬਹੁਤ ਹੀ ਪਿਆਰ ਅਤੇ ਸਤਿਕਾਰ ਨਾਲ ਕੀਤੀ ਜਾ ਰਹੀ ਹੈ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਹਰ ਮੱਸਿਆ ਤੇ ਹਾਜ਼ਰੀ ਜ਼ਰੂਰ ਭਰੋ ਤਾਂ ਜੋ ਅਸੀਂ ਕੁਝ ਵਧੀਆ ਸਿੱਖ ਸਕੀਏ ਅਤੇ ਅਗਲੇ ਬੱਚਿਆਂ ਨੂੰ ਵੀ ਸੋਝੀ ਆਵੇ। ਜਿਵੇਂ ਰੁੱਖ ਨੂੰ ਪਾਣੀ ਦੀ ਲੋੜ ਹੁੰਦੀ ਹੈ, ਉਵੇਂ ਹੀ ਸਾਡੀ ਆਤਮਾ ਨੂੰ ਰੱਬ ਦੀ ਯਾਦ ਅਤੇ ਸਹਿਯੋਗ ਦੀ ਲੋੜ ਹੈ। ਹਰ ਦਿਨ ਆਪਣੇ ਦਿਲ ਨੂੰ ਸਾਫ਼ ਰੱਖੋ, ਖੁਦ ਨੂੰ ਪਵਿੱਤਰ ਬਣਾਓ ਅਤੇ ਪ੍ਰਭੂ ਨਾਲ ਜੁੜ ਕੇ ਇੱਕ ਨਵੀਂ ਤਾਕਤ ਮਹਿਸੂਸ ਕਰੋ। ਇਹ ਰਿਸ਼ਤਾ ਸਾਨੂੰ ਅੰਦਰੂਨੀ ਸ਼ਾਂਤੀ ਅਤੇ ਅਸਲ ਖੁਸ਼ੀ ਦੀ ਪ੍ਰਾਪਤੀ ਦੇਵੇਗਾ। ਦਾਦੀ ਮਹਾਂ ਸਤੀ ਜੀ ਵਿਖੇ ਕਾਫੀ ਮੁਰੰਮਤ ਦਾ ਕੰਮ ਵੀ ਚੱਲ ਰਿਹਾ ਹੈ, ਜਿਸ ਬਾਰੇ ਸੰਗਤ ਨੂੰ ਸਮੇਂ ਸਿਰ ਅਪਡੇਟ ਦਿੱਤੀ ਜਾ ਰਹੀ ਹੈ। ਅੱਗੇ ਮਿਲੀ ਜਾਣਕਾਰੀ ਤੋਂ ਪਤਾ ਲੱਗਦਾ ਹੈ ਕਿ ਇਸ ਸੇਵਾ ਨੂੰ ਲੈ ਕੇ ਪੂਰੇ ਪਿੰਡ ਵਿੱਚ ਬਹੁਤ ਹੀ ਜੋਸ਼ ਅਤੇ ਉਤਸ਼ਾਹ ਹੈ। ਸੇਵਾਦਾਰ ਦਾ ਕਹਿਣਾ ਹੈ ਕਿ ਜਿਹੜੀ ਬਾਥਰੂਮ ਦੀ ਇਮਾਰਤ ਬਣ ਰਹੀ ਹੈ, ਉਹ ਅਗਲੀ ਮੱਸਿਆ ਤੱਕ ਤਿਆਰ ਹੋ ਜਾਵੇਗੀ ਅਤੇ ਸਰੋਵਰ ਦੀ ਰਿਪੇਅਰ ਵੀ ਜਲਦੀ ਹੀ ਕਰ ਦਿੱਤੀ ਜਾਵੇਗੀ। ਜੇਕਰ ਕਿਸੇ ਨੇ ਵੀ ਕੋਈ ਸਲਾਹ ਦੇਣੀ ਹੋਵੇ, ਵੀਡੀਓ ਦੇ ਲਿੰਕ ਵਿੱਚ ਦਿੱਤੇ ਨੰਬਰ ਜਾਂ ਈਮੇਲ ਕਰ ਸਕਦੇ ਹਨ। ਤੁਸੀਂ ਸਾਨੂੰ ਇੰਸਟਾਗ੍ਰਾਮ, ਯੂਟਿਊਬ ਅਤੇ ਫੇਸਬੁੱਕ ਤੇ ਵੀ ਫੋਲੋ ਕਰ ਸਕਦੇ ਹੋ, ਜਿਸ ਦਾ ਲਿੰਕ ਵੀ ਵੀਡੀਓ ਦੇ ਥੱਲੇ ਲਿਖ ਦਿੱਤਾ ਗਿਆ ਹੈ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।